ਆਦਾਬ, ਨਮਸਕਾਰ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦਾ ਕਿ ਸਾਰੇ ਠੀਕ ਹੋਵੋਗੇ। ਜਿਵੇਂ ਕਿ ਆਪ ਸਾਰੇ ਜਾਣਦੇ ਹੋ ਕਿ ਆਪਣਾ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਦਾ ਸਾਥ ਹੁੰਦਾ ਹੈ ਆਈ ਵਰਲਡ ਦੇ ਪ੍ਰੋਗਰਾਮ Khabarsaar ਦੇ ਵਿੱਚ ਲਾਈਵ। ਸ਼ਨੀਚਰਵਾਰ ਵਾਲਾ ਇਹ ਖੱਬਾ ਆਪਾਂ ਰਿਕਾਰਡਡ ਪ੍ਰੋਗਰਾਮ ਦੇ ਜ਼ਰੀਏ ਪੂਰਦੇ ਹਾਂ ਤੇ ਇਸ ਉਮੀਦ ਦੇ ਨਾਲ ਪੂਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਸੋਮਵਾਰ ਤੋਂ ਸ਼ੁੱਕਰਵਾਰ ਮੁਸਲਸਲ ਲਗਾਤਾਰ ਸਾਥ ਤੇ ਸਨੇਹ ਪਿਆਰ ਬਖਸ਼ਦੇ ਹੋ ਕਿ ਭਾਈ ਇਸ ਛੋਟੀ ਜਿਹੀ ਕੋਸ਼ਿਸ਼ ਨੂੰ ਵੀ ਉਸੇ ਤਰ੍ਹਾਂ ਦਾ ਹੀ ਪਿਆਰ ਬਖਸ਼ੋਗੇ। ਬਹਰਹਾਲ ਆਪਾਂ ਕੁਝ ਗੱਲਾਂ ਕਰਨੀਆਂ ਨੇ। ਵੈਸੇ ਅੱਜ ਬਠਿੰਡੇ ਮੇਰੀ ਹਾਜ਼ਰੀ ਹੈ, ਇਸ ਤੇ ਚੱਲਦਿਆਂ ਬਹੁਤ ਸ਼ਾਰਟ ਦੇ ਵਿੱਚ ਹੀ ਗੱਲਾਂ ਨੂੰ ਨਿਬੇੜਦਾ ਤੁਰਿਆ ਜਾਵਾਂਗਾ। ਸ਼ੁਰੂਆਤ ਦੇ ਵਿੱਚ ਤੋਂ ਵਿਅਕਤੀਗਤ ਤੌਰ ਤੇ ਮੈਨੂੰ ਬਹੁਤ ਪਰੇਸ਼ਾਨ ਕਰਦੀ ਹੈ ਚੀਜ਼, ਉਹ ਹੈ ਬੇਅਦਬੀ ਦੇ ਮਾਮਲੇ। ਵਿਅਕਤੀਗਤ ਤੌਰ ਤੇ ਮੈਂ ਆਪਣੀ ਗੱਲ ਕਰਾਂ ਪਰਸਨਲ, ਮੈਂ ਬਹੁਤ ਹਰਟ ਹੁੰਦਾ ਇਹਨਾਂ ਚੀਜ਼ਾਂ ਦੇ ਨਾਲ। ਅਸਲ ਦੇ ਵਿੱਚ ਦੋ ਤਿੰਨ ਘਟਨਾਵਾਂ ਇੱਕੋ ਵੇਲੇ ਵਾਪਰੀਆਂ ਪਿਛਲੇ ਦਿਨੀ। ਜੇ ਆਪਾਂ ਗੱਲ ਕਰੀਏ, ਦੁਆਬੇ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ ਤੇ ਉਸ ਤੋਂ ਬਾਅਦ ਫਿਰ ਇੱਕ ਘਟਨਾ ਰਿਪੋਰਟ ਹੁੰਦੀ ਹੈ ਬਰਨਾਲੇ ਦੇ ਠੀਕਰੀਵਾਲ ਤੋਂ। ਠੀਕਰੀਵਾਲ ਇਤਿਹਾਸਕ ਨਗਰ ਹੈ, ਸੇਵਾ ਸਿੰਘ ਜੀ ਠੀਕਰੀਵਾਲ ਦਾ ਇਹ ਨਗਰ ਹੈ। ਇੱਥੇ ਗੁਟਕਾ ਸਾਹਿਬ ਦੇ ਅੰਗ ਗਲੀਆਂ 'ਚ ਠੀਕ ਵੈਸੇ ਹੀ ਤਰੀਕੇ ਨਾਲ ਸੁੱਟੇ ਗਏ ਜਿਵੇਂ ਅਸੀਂ ਇੱਕ ਦੌਰ ਦੇ ਵਿੱਚ ਦੋ ਹਜ਼ਾਰ ਪੰਦਰਾਂ 'ਚ ਬਰਗਾੜੀ ਵਾਲੀ ਸਾਈਡ ਦੇਖੇ ਸੀਗੇ। ਰੂਹ ਕੰਬਦੀ ਹੈ ਇਹਨਾਂ ਚੀਜ਼ਾਂ ਨੂੰ ਜਦੋਂ ਅਸੀਂ ਡਿਸਕਸ ਕਰਨਾ ਹੁੰਦਾ ਹੈ ਜਾਂ ਖਬਰਾਂ ਦੇ ਰੂਪ ਦੇ ਵਿੱਚ ਅਸੀਂ ਪੜ੍ਹਦੇ ਸੁਣਦੇ ਕਰਦੇ ਹਾਂ। ਹੁੰਦਾ ਕੀ ਆ ਕਿ ਜਦੋਂ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ, ਕਿਉਂਕਿ ਦੇਖੋ ਇਹ ਪੁਲਿਸ ਲਈ ਸੈਂਸਿਟਿਵ ਮੁੱਦਾ ਹੀ ਨਹੀਂ ਹੁੰਦਾ, ਪੁਲਿਸ ਲਈ ਇੱਕ ਚੈਲੰਜ ਵੀ ਹੁੰਦਾ ਹੈ। ਕ੍ਰਾਈਮ ਤਾਂ ਹੋ ਹੀ ਗਿਆ, ਕਿਉਂਕਿ ਪੁਲਿਸ ਵਾਲੇ ਵੀ ਤੇ ਤੁਹਾਨੂੰ ਪਤਾ ਹੈ ਨਾ, ਉਹ ਵੀ ਤੇ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਆ ਬਾਈ, ਆਪਣੇ ਵਿੱਚੋਂ ਹੀ ਨੇ। ਤਾਂ ਜੋ ਇੱਕ ਸੈਂਟੀਮੈਂਟ ਹੁੰਦਾ ਹੈ, ਇੱਕ ਮਤਲਬ ਕਿ ਜੋ ਭਾਵਨਾ ਆਹਤ ਹੋਈ ਹੁੰਦੀ ਹੈ, ਤਾਂ ਪੁਲਿਸ ਵਾਲੇ ਵੀ ਕਿਤੇ ਨਾ ਕਿਤੇ ਸ਼ਿੱਦਤ ਦੇ ਨਾਲ ਲੱਗਦੇ ਆ ਕਿ ਭਾਈ ਹੁਣ ਇਸ ਮਾਮਲੇ ਨੂੰ ਟਰੇਸ ਕੀਤਾ ਜਾਵੇ, ਨਾ ਸਿਰਫ ਕ੍ਰਾਈਮ ਜਾਂ ਸੈਂਸਿਟਿਵ ਮਾਮਲੇ ਦੇ ਲਿਹਾਜ਼ ਨਾਲ, ਬਲਕਿ ਉਹਨਾਂ ਦੀ ਵੀ ਆਸਥਾ ਤੇ ਕਿਤੇ ਨਾ ਕਿਤੇ ਸੱਟ ਜ਼ਰੂਰ ਪਹੁੰਚਦੀ ਆ, ਪੁੱਜਦੀ ਆ।
ਤਾਂ ਫਿਰ ਇਸ ਮਾਮਲੇ ਦੇ ਵਿੱਚ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਵਧੀ ਤੇ ਤਿਵੇਂ ਤਿਵੇਂ ਪੁਲਿਸ ਨੇ ਪਰਤਾਂ ਖੋਲ੍ਹ ਕੇ ਬੰਦੇ ਫੜਨੇ ਸ਼ੁਰੂ ਕੀਤੇ, ਤੇ ਸਭ ਤੋਂ ਵੱਡੀ ਹੈਰਾਨਗੀ ਇਹ ਹੋਈ ਕਿ ਇਹ ਬੇਅਦਬੀ ਅੰਜਾਮ ਦਿੱਤੀ ਗਈ ਪਿੰਡ ਦੇ ਹੀ ਇੱਕ ਵਿਅਕਤੀ, ਉਹਦੇ ਭਤੀਜੇ ਤੇ ਇੱਕ ਰਿਸ਼ਤੇਦਾਰ ਬਣੀ। ਰਿਸ਼ਤੇਦਾਰ ਜਿਹੜਾ ਸੀ ਉਹ ਸੁਲਤਾਨਪੁਰ ਲੋਧੀ ਵਾਲੀ ਸਾਈਡ ਤੋਂ ਬੁਲਾਇਆ ਗਿਆ ਸੀਗਾ, ਸ਼ਾਇਦ ਇਸੇ ਮਕਸਦ ਵਾਸਤੇ ਹੀ ਬੁਲਾਇਆ ਗਿਆ ਹੋਵੇ ਕਿ ਭਾਈ ਇਹ ਕਾਂਡ, ਇਹ ਕੰਮ ਅੰਜਾਮ ਦੇਣਾ ਆ। ਉਸ ਤੋਂ ਬਾਅਦ ਇੱਕ ਹੋਰ ਹੈਰਾਨਗੀ ਵਾਲੀ ਗੱਲ ਇਹ ਆ ਕਿ ਜਦੋਂ ਗ੍ਰਿਫਤਾਰੀਆਂ ਹੋਈਆਂ ਤਾਂ ਜਿਹੜਾ ਮੇਨ ਦੋਸ਼ੀ ਕੁਲਦੀਪ, ਉਹਦਾ ਜਿਹੜਾ ਭਤੀਜਾ, ਉਹਦੇ ਬਾਰੇ ਮਤਲਬ ਕਿ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜਗਵੀਰ ਜਿਸ ਦਾ ਨਾਮ, ਕਿ ਉਹ ਸੁਣ ਤੇ ਬੋਲ ਨਹੀਂ ਸਕਦਾ ਸੀ, ਉਹ ਸਿਰਫ ਮਤਲਬ ਕਿ ਆਪਦੇ ਚਾਚੇ ਦੇ ਇਸ਼ਾਰੇ ਹੀ ਸਮਝਦਾ ਸੀਗਾ। ਮਤਲਬ ਸਾਫ਼ ਹੈ, ਹੁਣ ਕੜੀ ਦਰ ਕੜੀ ਇਸ ਚੀਜ਼ ਨੂੰ ਜੋੜ ਕੇ ਦੇਖੀਏ ਤਾਂ ਇੱਕ ਵਿਅਕਤੀ ਉਹ ਆਪਣੇ ਭਤੀਜੇ ਨੂੰ ਤਿਆਰ ਕਰਦਾ ਹੈ, ਨਾਲ ਰਿਸ਼ਤੇਦਾਰ ਨੂੰ ਤਿਆਰ ਕਰਦਾ ਹੈ ਤੇ ਫਿਰ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕਿੰਨੀ ਯਾਰ ਜ਼ਮੀਰ ਮਰ ਗਈ ਹੈ ਬੰਦਿਆਂ ਦੀ ਕਿ ਜੋ ਵਿਅਕਤੀ ਸੁਣ ਨਹੀਂ ਸਕਦਾ, ਬੋਲ ਨਹੀਂ ਸਕਦਾ, ਤਾਂ ਉਹਨੂੰ ਵੀ ਵਰਤ ਲਿਆ। ਅੱਛਾ, ਇਸ ਤੋਂ ਵੀ ਅਗਲੀ ਜਿਹੜੀ ਗੱਲ ਆ ਉਹ ਹੈਰਾਨ ਕਰਦੀ ਆ ਕਿ ਜੋ ਇਨਵੈਸਟੀਗੇਟ ਹੋਇਆ ਮਾਮਲਾ, ਉਹ ਮੈਟਰ ਇਹ ਨਿਕਲਦਾ ਹੈ ਕਿ ਦਰਅਸਲ ਇਸ ਘਟਨਾ ਨੂੰ ਅੰਜਾਮ ਇਸ ਵਾਸਤੇ ਦਿੱਤਾ ਗਿਆ ਕਿਉਂਕਿ ਉਕਤ ਕੁਲਦੀਪ ਦਾ ਗੁਰਦੁਆਰਾ ਕਮੇਟੀ ਦੇ ਨਾਲ ਕੋਈ ਮਤਭੇਦ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕਿਉਂਕਿ ਸੁਸਾਇਟੀ ਦਾ ਕੋਈ ਮੈਂਬਰ ਵੀ ਸੀਗਾ, ਸੁਸਾਇਟੀ ਦੇ ਮੈਂਬਰਾਂ ਨੂੰ ਗੁਰੂ ਘਰ ਦੇ ਵਿੱਚ ਜਾਂ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ ਤੇ ਇਸ ਦਾ ਸਨਮਾਨ ਨਹੀਂ ਸੀ ਕੀਤਾ ਗਿਆ। ਇਹ ਵੀ ਮੈਂ ਇੱਕ ਜਗ੍ਹਾ ਤੇ ਪੜ੍ਹਿਆ, ਪਤਾ ਨਹੀਂ ਤਥਾਤਮਕ ਤੌਰ ਤੇ ਇਹਦੇ ਵਿੱਚ ਕਿੰਨਾ ਕੁ ਵਜ਼ਨ ਆ, ਪਰ ਮਤਭੇਦ ਵਾਲੀ ਗੱਲ ਤੇ ਜਿਹੜੀ ਆ ਉਹ ਸਾਫ਼ ਦੱਸੀ ਗਈ ਹੈ। ਤਾਂ ਗੱਲ ਅਸਲ ਦੇ ਵਿੱਚ ਇੱਥੋਂ ਹੀ ਸ਼ੁਰੂ ਹੁੰਦੀ ਹੈ। ਤੁਸੀਂ ਦੇਖੋ ਕਿ ਕਿੱਡੀ ਦੁਰਭਾਵਨਾ ਹੈ। ਮਤਭੇਦ ਤੇ ਪਿੰਡਾਂ ਦੇ ਵਿੱਚ ਚੱਲਦੇ ਹੀ ਰਹਿੰਦੇ ਆ, ਕਿ ਤੁਸੀਂ ਇਹੋ ਜਿਹਾ ਕਾਰਾ ਅੰਜਾਮ ਦਿਓ ਕਿਸ ਹੈਰਾਨਗੀ ਦੀ ਗੱਲ ਹੈ। ਲਾਹਨਤ ਹੈ ਇਹੋ ਜਿਹੇ ਬੰਦਿਆਂ ਤੇ, ਜੀਵਨ ਤੇ, ਤੇ ਕਾਰ ਹੈ ਇਹੋ ਜਿਹੇ ਲੋਕਾਂ ਦੇ, ਮੈਂ ਕਹੂੰਗਾ ਕਿ ਬਈ ਜੰਮਣ ਤੇ, ਕਿ ਮਤਭੇਦ ਤੁਹਾਡੇ ਕਿਤੇ ਗੁਰੂ ਸਾਹਿਬ ਨਾਲ ਕੀ ਰੋਸਾ ਹੈ? ਹੱਦ ਹੋ ਗਈ ਹੈ ਤੁਹਾਡੇ ਵਾਲੀ, ਸ਼ਰਮ ਲਾਹ ਕੇ ਤੁਸੀਂ ਕਿੱਲੀ ਤੇ ਟੰਗ ਦਿੱਤੀ ਆ। ਉਹੋ ਜਿਹੇ ਸਾਡੇ ਲੋਕ ਆ ਜਿਹੜੇ ਹਰ ਗੱਲ ਤੇ ਕਹਿ ਦਿੰਦੇ ਆ ਸਾਡੇ ਨਾਲ ਸਾਜ਼ਿਸ਼ ਹੋ ਗਈ, ਏਜੰਸੀਆਂ ਇਦਾਂ ਕਰ ਗਈਆਂ, ਦਿੱਲੀ ਇਦਾਂ ਕਰ ਗਈ। ਉਹ ਆਹ ਜੇ ਮੈਂ ਹਮੇਸ਼ਾ ਕਹਿੰਦਾ ਕਿ ਘਟਨਾ ਨੂੰ ਘਟਨਾ ਦਰ ਘਟਨਾ ਦੇ ਚਸ਼ਮੇ ਚੋਂ ਵੇਖਣ ਦੀ ਜ਼ਰੂਰਤ ਹੁੰਦੀ ਹੈ। ਹਰੇਕ ਘਟਨਾ ਨੂੰ ਅਸੀਂ ਥਿਊਰੀਕਲੀ ਕਦੀ ਉਹਦੇ ਨਾਲ ਜੋੜਤਾ, ਕਦੇ ਉਹਦੇ ਨਾਲ ਜੋੜ ਦਿੱਤਾ।
ਸਾਡੇ ਆਪਣੇ ਇਹੋ ਜਿਹੇ ਕੰਮ ਕਰਦੇ ਨੇ, ਉਹਦੇ ਪਿੱਛੇ ਇਹੋ ਜਿਹੇ ਕਾਰਨ ਰਹਿੰਦੇ ਨੇ ਤੇ ਇਹ ਪਹਿਲੀ ਵਾਰੀ ਨਹੀਂ ਹੋਇਆ। ਅੱਗੇ ਵੀ ਬੇਅਦਬੀਆਂ ਦੇ ਸਿਲਸਿਲੇ ਦੇ ਵਿੱਚ ਤੁਸੀਂ ਕੁਝ ਮਾਮਲੇ ਇਸ ਤਰ੍ਹਾਂ ਦੇ ਵੇਖੋਗੇ ਜਿੱਥੇ ਕੁਝ ਲੋਕਾਂ ਨੇ ਨਿੱਜੀ ਰੰਜ ਦੇ ਚੱਲਦਿਆਂ, ਨਿੱਜੀ ਕਿੜ ਦੇ ਚੱਲਦਿਆਂ ਇਹੋ ਜਿਹੇ ਬੱਜਰ, ਇਹੋ ਜਿਹੇ ਪਾਪ ਅੰਜਾਮ ਦਿੱਤੇ ਨੇ, ਤਾਂ ਫੜ ਲਿਆ ਗਿਆ। ਔਰ ਇਸ ਬੰਦੇ ਦੀ ਸ਼ਾਤਰਤਾ ਦੇਖੋ, ਇਸ ਬੰਦੇ ਦੀ ਸਾਈਕੀ ਦੇਖੋ। ਹੁਣ ਕ੍ਰਿਮੀਨਲ ਦੀ ਜਿਹੜੀ ਸਾਈਕੀ ਹੁੰਦੀ ਹੈ ਨਾ, ਉਹਨੂੰ ਪੜ੍ਹਨ ਦੀ ਲੋੜ ਹੁੰਦੀ ਆ ਕਿ ਉੱਨੀ ਜਨਵਰੀ ਨੂੰ ਆਪਾਂ ਨੂੰ ਪਤਾ ਹੈ ਕਿ ਠੀਕਰੀਵਾਲ ਦੇ ਵਿੱਚ ਸਮਾਗਮ ਸਨ ਬਹੁਤ ਵੱਡੇ ਪੱਧਰ ਦੇ। ਮੁੱਖ ਮੰਤਰੀ ਤੇ ਐਤਕੀ ਕੀ ਆਉਣੇ ਸੀ, ਕਿਉਂਕਿ ਤੁਹਾਨੂੰ ਪਤਾ ਹੈ ਇਹਨਾਂ ਨੇ ਕਾਲਜ ਬਣਾਉਣ ਦਾ ਐਲਾਨ ਕੀਤਾ ਸੀ, ਉਹ ਤੇ ਪੂਰਾ ਨਹੀਂ ਹੋਇਆ, ਫਿਰ ਕਿਹੜੇ ਮੂੰਹ ਨਾਲ ਆਉਂਦੇ। ਸ਼ਾਇਦ ਉੱਥੇ ਹੋਰ ਆਏ ਸਨ, ਅਰੋੜਾ ਸਾਹਿਬ ਆਏ ਸਨ ਮੇਰੇ ਖਿਆਲ ਦੇ ਨਾਲ, ਜੇ ਮੈਂ ਗਲਤ ਨਹੀਂ ਹਾਂ ਤਾਂ, ਹਾਲਾਂਕਿ ਮੈਂ ਕੌਨਫੀਡੈਂਟ ਵੀ ਨਹੀਂ ਹਾਂ ਨਾ, ਪਰ ਮੈਨੂੰ ਲੱਗਦਾ ਆਏ ਸਨ। ਤਾਂ ਚਲੋ ਇੱਕ ਸਰਕਾਰੀ ਸਮਾਗਮ ਹੋਇਆ। ਕਹਿਣ ਦਾ ਮਤਲਬ ਇਹ ਹੈ ਕਿ ਇਸ ਸ਼ਾਤਰ ਬੰਦੇ ਦੀ ਸ਼ਾਤਰਤਾ ਵੇਖੋ ਕਿ ਇਹਨੇ ਵਖਵਾ ਵੇਲਾ ਉਹ ਚੁਣਿਆ ਕਿ ਜਿਸ ਵੇਲੇ ਇੱਥੇ ਇਕੱਠ ਹੋਏਗਾ ਪਿੰਡ ਦੇ ਵਿੱਚ, ਪੁਲਿਸ ਹੋਏਗੀ, ਭੜਕਾਹਟ ਪੈਦਾ ਹੋਏਗੀ ਤੇ ਮਾਮਲਾ ਬੜਾ ਵੱਧ ਜਾਏਗਾ। ਤੇ ਸੰਗਤ, ਇਹ ਲੋਕਾਂ ਦਾ ਮੈਂ ਕਹੂੰਗਾ ਕਿ ਬਹੁਤ ਵਧੀਆ ਰਵੱਈਆ ਹੈ। ਆਮ ਤੌਰ ਤੇ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਕਈ ਰਿਐਕਸ਼ਨ ਅਸੀਂ ਇਹੋ ਜਿਹੇ ਦੇਖੇ ਨੇ ਕਿ ਤੁਰੰਤ ਕਈ ਵਾਰ ਬੰਦਾ ਮਾਰ ਦਿੱਤਾ ਜਾਂਦਾ, ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹ ਤੇ ਮਾਨਸਿਕ ਰੋਗੀ ਸੀਗਾ। ਪਰ ਇੱਥੇ ਆ ਜਿਹੜੀਆਂ ਇੱਕ ਦੋ ਘਟਨਾਵਾਂ ਹੋਈਆਂ ਨੇ, ਲੋਕਾਂ ਨੇ ਬਹੁਤ ਸੰਜਮ ਦੇ ਨਾਲ ਕੰਮ ਲਿਆ, ਬਹੁਤ ਠਹਿਰਾਅ ਦੇ ਨਾਲ ਕੰਮ ਲਿਆ। ਤਾਂ ਹੁਣ ਵੇਲਾ ਹੈ, ਹੁਣ ਜ਼ਰੂਰਤ ਹੈ ਕਿ ਬੇਅਦਬੀ ਮਾਮਲਿਆਂ ਦੇ ਵਿੱਚ ਸਖਤ ਕਾਨੂੰਨ ਬਣਾਇਆ ਜਾਵੇ। ਖਾਸ ਤੌਰ ਤੇ ਪੰਜਾਬ ਨੂੰ ਤੇ ਇਸ ਦੀ ਜ਼ਰੂਰਤ ਹੈ ਕਿ ਜਿਸ ਤਰ੍ਹਾਂ ਸਿੱਖੀਜ਼ਮ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਬਈ ਗੁਰੂ ਸਾਹਿਬ ਨੂੰ ਜਾਗਤ ਜੋਤ ਹਾਜ਼ਰਾ ਹਜ਼ੂਰ ਕਿਹਾ ਜਾਂਦਾ, ਤੇ ਹੁਣ ਜ਼ਰੂਰਤ ਹੈ ਸਰ ਕਿ ਅਸੀਂ ਚਲੋ ਦੂਜੇ ਧਰਮਾਂ ਦੇ ਵਿੱਚ ਵੀ ਬੇਹੁਰਮਤੀ ਹੁੰਦੀ ਆ, ਤਾਂ ਮੈਂ ਤੇ ਕਹਿੰਦਾ ਕਿ ਉਹ ਵੀ ਲਿਆ ਕੇ ਬਈ ਕਾਨੂੰਨ ਬਣਾਉਣਾ ਚਾਹੀਦਾ, ਪਰ ਸਖਤ ਕਾਨੂੰਨ, ਸਖਤ ਸਜ਼ਾ ਦਾ ਪ੍ਰਬੰਧ ਜਿਹੜਾ ਉਹ ਕਰਨਾ ਚਾਹੀਦਾ, ਨਹੀਂ ਤੇ ਬਹੁਤ ਮੁਸ਼ਕਲ ਹੈ। ਇਹਨਾਂ ਦਾ ਕੀ ਹੋਊਗਾ? ਹਾਰਡਲੀ ਮਹੀਨੇ ਤੱਕ ਇਹਨਾਂ ਦੀ ਜ਼ਮਾਨਤ ਹੋ ਜਾਏਗੀ, ਕੁਝ ਦਿਨਾਂ ਤੱਕ ਜ਼ਮਾਨਤ ਹੋ ਜਾਏਗੀ, ਫਿਰ ਟਰਾਇਲ ਚੱਲੇਗਾ, ਜੇ ਸਜ਼ਾ ਹੋਈ ਤੇ ਮੈਕਸਿਮਮ ਕੋਈ ਸਾਲ, ਛੇ ਮਹੀਨੇ, ਡੇਢ ਸਾਲ, ਦੋ ਸਾਲ, ਤੇ ਹੋਰ ਸਜ਼ਾ ਕਿਹੜੀ ਹੋਣੀ ਆ? ਤੋ ਇਸ ਕਰਕੇ ਸਖਤ ਕਾਨੂੰਨ ਬਣਾਉਣ ਦੀ ਜ਼ਰੂਰਤ ਹੈ। ਹੁਣ ਇਸ ਤੋਂ ਅੱਗੇ ਵਧਦੇ ਹਾਂ, ਇੱਕ ਦੋ ਗੱਲਾਂ ਆਪਾਂ ਸੰਖੇਪ ਦੇ ਵਿੱਚ ਹੋਰ ਕਰਦੇ ਜਾਈਏ ਸਭ ਤੋਂ ਪਹਿਲੀ ਗੱਲ ਟੀਚਰਾਂ ਦੀ ਆਪਾਂ ਇਸ ਦੂਜੇ ਹਿੱਸੇ 'ਚ ਕਰੀਏ ਕਿ ਬਈ ਬਾਰਡਰ ਬੈਲਟ ਦੇ ਵਿੱਚ ਕਿਹਾ ਗਿਆ, ਸਰਕਾਰ ਨੇ ਕਿਹਾ ਕਿ ਟੀਚਰ ਜਿਹੜੇ ਬਾਰਡਰ ਬੈਲਟ ਦੇ ਹੋਣਗੇ, ਉੱਥੇ ਸੇਵਾਵਾਂ ਦੇਣਗੇ, ਉਹਨਾਂ ਨੂੰ ਇੰਕਰੀਮੈਂਟ ਮਿਲੇਗਾ, ਮਤਲਬ ਕਿ ਥੋੜ੍ਹਾ ਵਾਧਾ ਮਿਲੇਗਾ। ਪਰ ਨਾਲ ਇੱਕ ਬੇਲੋੜੀ ਤੇ ਬੜੀ ਵਾਹਿਯਾਤ ਕਿਸਮ ਦੀ ਸ਼ਰਤ ਜੋੜ ਦਿੱਤੀ ਜਾਂਦੀ ਹੈ। ਸ਼ਰਤ ਇਹ ਜੋੜੀ ਗਈ ਆ ਕਿ ਕੋਈ ਵੀ ਅਧਿਆਪਕ ਜਦੋਂ ਸੇਵਾ ਛੱਡੇਗਾ, ਯਾਨੀ ਬਾਰਡਰ ਬੈਲਟ ਦੇ ਵਿੱਚੋਂ, ਭਾਵੇਂ ਉਹ ਰੂਟੀਨ ਦਾ ਤਬਾਦਲਾ ਚਾਰ ਸਾਲ ਬਾਅਦ, ਪੰਜ ਸਾਲ ਬਾਅਦ, ਭਾਵੇਂ ਉਹਦੀ ਪ੍ਰਮੋਸ਼ਨ ਜੋ ਵੀ ਆ, ਕਹਿਣ ਦਾ ਮਤਲਬ ਹੈ ਕਿ ਉਹਨੂੰ ਅੰਡਰਟੇਕਿੰਗ ਦੇਣੀ ਪਵੇਗੀ ਕਿ ਭਾਈ ਇਹ ਜਦੋਂ ਵੀ ਸੇਵਾ ਮੈਂ ਛੱਡੂੰਗਾ ਤਾਂ ਜੋ ਇੰਕਰੀਮੈਂਟ ਲਿਆ ਸਮੇਤ ਵਿਆਜ ਉਹ ਸਰਕਾਰ ਨੂੰ ਦੇਵੇਗਾ। ਕਿੱਡੀ ਫਜ਼ੂਲ ਗੱਲ ਹੈ ਸਰ। ਬਾਰਡਰ ਬੈਲਟ ਦੇ ਵਿੱਚ ਗੁਣਵੱਤਾ ਵਾਲੀ ਸਿੱਖਿਆ ਦਾ ਪਸਾਰ ਕਰਨ ਲਈ ਉੱਥੇ ਤੇ ਮਤਲਬ ਕਿ ਇਸ ਤਰ੍ਹਾਂ ਦਾ ਮਾਹੌਲ ਬਣਾਉਣਾ ਚਾਹੀਦਾ ਕਿ ਅਧਿਆਪਕਾਂ ਦੇ ਰਿਹਾਇਸ਼ੀ ਟਿਕਾਣੇ ਬਣਾਓ, ਜੇ ਨਹੀਂ ਤਾਂ ਉਹਨਾਂ ਨੂੰ ਭੱਤੇ ਦਿਓ, ਇੰਕਰੀਮੈਂਟ ਦਿਓ। ਠੀਕ ਹੈ, ਕੋਈ ਆ ਰਿਹਾ ਕੋਈ ਜਾ ਰਿਹਾ, ਇੱਦਾਂ ਤਾਂ ਸਿਲਸਿਲਾ ਚੱਲਦਾ ਰਹਿੰਦਾ ਹੁੰਦਾ ਹੈ। ਪਰ ਇਹ ਕੀ ਹੋਇਆ? ਬੜੀ ਵਾਹਿਯਾਤ ਕਿਸਮ ਦੀ ਪਾਲਿਸੀ ਮੇਕਿੰਗ ਚੱਲ ਰਹੀ ਹੈ ਪੰਜਾਬ ਦੇ ਵਿੱਚ। ਸਮਝ ਨਹੀਂ ਆਉਂਦੀ ਕਿ ਕੌਣ ਲੋਕ ਨੇ। ਉਹ ਜਿਵੇਂ ਕਹਿੰਦੇ ਨੇ, ਕਹਾਂ ਸੇ ਆ ਜਾਤੇ ਹੈ ਇਹ, ਕੌਣ ਲੋਕ ਹੈ ਭਾਈ, ਇਹ ਕਿੱਥੋਂ ਆ ਜਾਂਦੇ ਨੇ? ਸਮਝ ਤੋਂ ਪਰੇ ਹੈ, ਸਮਝ ਤੋਂ ਪਰੇ ਹੈ ਕਿ ਕੌਣ ਸਲਾਹਾਂ ਦਿੰਦਾ ਹੈ ਇਹੋ ਜਿਹੀਆਂ। ਤੇ ਗੱਲ ਇਹ ਆ ਕਿ ਜੋ ਅਧਿਆਪਕ, ਹਾਂ ਠੀਕ ਹੈ, ਤੁਸੀਂ ਕੋਈ ਸਮਾਂ ਰੱਖ ਸਕਦੇ ਹੋ ਕਿ ਸਾਲ ਦੋ ਸਾਲ ਬਈ ਤੁਹਾਨੂੰ ਮਿਨੀਮਮ ਉੱਥੇ ਬਿਤਾਉਣਾ ਪਏਗਾ, ਉਸ ਤੋਂ ਬਾਅਦ ਤੁਸੀਂ ਉਹ ਜੋ ਇੰਕਰੀਮੈਂਟ ਹਾਸਲ ਕੀਤੇ ਆ ਉਹਨਾਂ ਨੂੰ ਰੱਖਣ ਦਾ ਹੱਕ ਰੱਖਦੇ ਹੋ। ਕੋਈ ਪ੍ਰੋਬੇਸ਼ਨ ਵਾਂਗੂ ਜਿੱਦਾਂ ਆਪਾਂ ਕਹਿ ਲਈਏ, ਕੋਈ ਪੀਰੀਅਡ ਰੱਖਿਆ ਜਾ ਸਕਦਾ, ਸਮਾਂ ਰੱਖਿਆ ਜਾ ਸਕਦਾ। ਇਹ ਕਿਉਂ ਹੋਇਆ? ਤਾਂ ਇਸ ਕਰਕੇ ਹੁਣ ਅਧਿਆਪਕ ਜਥੇਬੰਦੀਆਂ ਜਿਹੜੀਆਂ ਨੇ ਉਹ ਇਸ ਵਾਹਿਯਾਤ ਕਿਸਮ ਦੇ ਫੈਸਲੇ ਦੇ ਖਿਲਾਫ ਪ੍ਰਦਰਸ਼ਨ ਕਰ ਰਹੀਆਂ ਨੇ, ਉਤਰ ਰਹੀਆਂ ਨੇ ਮੈਦਾਨ ਦੇ ਵਿੱਚ ਕਿ ਭਾਈ ਨਹੀਂ, ਇਹ ਗਲਤ ਹੈ ਤੇ ਮੇਰਾ ਵੀ ਵਿਰੋਧ ਹੈ, ਇਸ ਵਿਰੋਧ ਦੇ ਵਿੱਚ ਮੇਰਾ ਵੀ ਵਿਰੋਧ ਸ਼ਾਮਲ ਕਰ ਲਓ ਕਿ ਇਹੋ ਜਿਹੀ ਵਾਹਿਯਾਤ ਕਿਸਮ ਦੀ ਸ਼ਰਤ ਜਿਹੜੀ ਹੈ ਉਹ ਨਹੀਂ ਰੱਖੀ ਜਾਣੀ ਚਾਹੀਦੀ। ਜਾਂਦਿਆਂ ਜਾਂਦਿਆਂ ਮਾਝੇ ਦੇ ਵਿੱਚ ਇੱਕ ਵਕੀਲ ਦਾ ਕਤਲ ਹੋਇਆ ਸੀ, ਉਸ ਦਾ ਨਾਮ ਸੀ ਲੱਖਾ। ਜਦੋਂ ਜੁਲਾਈ ਦੇ ਵਿੱਚ ਕਤਲ ਹੋਇਆ ਸੀਗਾ ਤਾਂ ਬੜਾ ਮਤਲਬ ਕਿ ਕਹਿ ਲਓ ਕਿ ਸੁੰਨ ਕਰਨ ਵਾਲਾ ਮਾਮਲਾ ਸੀਗਾ। ਉਸ ਤੋਂ ਬਾਅਦ ਇਸ ਦੇ ਮੁੱਖ ਦੋਸ਼ੀ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਨਾਮ ਹੈ ਅਭਿਰਾਜ ਉਰਫ ਅਭੀ। ਦੱਸਦੇ ਆ ਕਿ ਇਹਦਾ ਲੱਖੇ ਦੇ ਨਾਲ ਤਾਲਮੇਲ ਸੀ, ਕੁਝ ਕੇਸਾਂ ਦੇ ਵਿੱਚ ਲੱਖੇ ਨੇ ਇਹਦੀ ਸਹਾਇਤਾ ਕੀਤੀ ਸੀ, ਪਰ ਦੋਵਾਂ ਦੀ ਵਿਗੜ ਗਈ, ਕੁਝ ਤਲਖੀ ਹੋਈ। ਉਸ ਤੋਂ ਬਾਅਦ ਅਭੀ ਨੂੰ ਲੱਗਿਆ ਕਿ ਇਹ ਨਾ ਮੈਨੂੰ ਮਰਵਾ ਦੇਵੇ ਜਾਂ ਮੇਰਾ ਨੁਕਸਾਨ ਕਰ ਦੇਵੇ, ਤੇ ਉਹਦੇ ਬਾਅਦ ਫਿਰ ਉਹਨੇ ਇਸ ਮਰਡਰ ਨੂੰ ਅੰਜਾਮ ਦਿੱਤਾ ਸੀ। ਉਸ ਤੋਂ ਬਾਅਦ ਕੁਝ ਸਟੇਟਾਂ ਘੁੰਮਦਾ ਘੁਮਾਉਂਦਾ ਉਹ ਫਿਰ ਮੁੰਬਈ ਨੂੰ ਟਿਕਾਣਾ ਬਣਾਉਂਦਾ, ਜਿੱਥੇ ਉਹ ਭੇਸ ਵਟਾ ਕੇ ਜੇਸੀਬੀ ਕਰੇਨਾ ਟਾਈਪ ਜਿਹੜਾ ਹੁੰਦਾ, ਤੁਹਾਨੂੰ ਪਤਾ ਹੈ ਮਸ਼ੀਨਾਂ ਦਾ ਕੰਮ ਕਰਕੇ, ਉਹਦੇ ਵਿੱਚ ਉਹ ਡਰਾਈਵਿੰਗ ਕਰ ਰਿਹਾ ਸੀਗਾ। ਪੁਲਿਸ ਨੇ ਬਹੁਤ ਮੁਸਤੈਦੀ ਦਿਖਾਈ ਹੈ ਤੇ ਜਾ ਕੇ ਉਸ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਹ ਵੀ ਖਬਰਾਂ ਮੈਂ ਵਿਰਲੀਆਂ ਵਾਂਝੀਆਂ ਪੜ੍ਹੀਆਂ ਨੇ ਕਿ ਇਹ ਪਾਸਪੋਰਟ ਬਣਾਉਣ ਦੀ ਫਿਰਾਕ ਦੇ ਵਿੱਚ ਸੀ ਕਿ ਨਕਲੀ ਜਾਂ ਜਾਲੀ ਪਾਸਪੋਰਟ ਬਣਾ ਕੇ ਉਸ ਤੋਂ ਬਾਅਦ ਇਹ ਵਿਦੇਸ਼ ਨੂੰ ਦੌੜ ਜਾਵੇ, ਪਰ ਸਮਾਂ ਰਹਿੰਦਿਆਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਵੀ ਇੱਕ ਵੱਡੀ ਖਬਰ ਅੱਜ ਦੀ ਰਹੀ ਹੈ। ਮਿਲਦੇ ਜੀ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।